ਭਾਰਤ 'ਚ ਸਾਡਾ ਜੀਣਾ ਵੀ, ਸਾਡੇ ਆਉਣ ਵਾਲਾ ਜਿਹੜਾ ਭਵਿੱਖ ਆ, ਉਹ ਬੜੇ ਖਤਰੇ ਦੇ ਵਿੱਚ ਆ।
ਤੇ ਬਾਬਾ ਜੀ, ਜਿਹੜੀਆਂ ਤੁਹਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਦਾ ਵੀ ਉੱਥੇ ਬਹੁਤ ਜ਼ਿਆਦਾ ਰੋਲ ਰਿਹਾ ਵੀ 26 ਤਰੀਕ ਵਾਲੇ ਦਿਨ ਵੀ ਆਪਾਂ ਨੇ ਵੀ ਤਕਰੀਬਨ ਇਹਨਾਂ ਨੇ ਆਪਣੇ ਜਿਹੜੇ ਸਾਰੇ ਕਿਸਾਨ ਆ, ਇਹ ਇਹਨਾਂ ਨੇ ਲਾਲ ਕਿਲੇ ਦੇ ਵਿੱਚ ਹੀ ਬੰਦ ਕਰ ਦੇਣੇ ਸੀਗੇ ਵੀ ਜੇ ਉੱਥੇ ਨਿਹੰਗ ਸਿੰਘ ਨਾ ਹੁੰਦੇ।
ਸ਼ਹੀਦੀ ਪਾਉਣੀ ਜਿਹੜੀ ਚੰਗੀ ਆ।
ਸੋ ਬਾਬਾ ਜੀ, ਨਿਹੰਗ ਸਿੰਘਾਂ ਦਾ ਉਹ ਅੰਦੋਲਨ ਦੇ ਵਿੱਚ ਕੀ ਰੋਲ ਰਿਹਾ, ਬੈਰੀਗੇਟਾਂ ਦੇ ਨਾਲ ਘੋੜੇ ਬੱਝੇ ਰਹੇ ਨੇ।
ਤੁਹਾਨੂੰ ਮੈਂ ਅੱਗੇ ਵੀ ਅੱਗੇ ਵੀ ਆਪਾਂ ਗੱਲ ਕਰਕੇ ਗਏ ਹਾਂ ਵੀ ਜਿੱਥੇ ਸਾਰੀਆਂ ਸਮਾਜਿਕ, ਧਾਰਮਿਕ, ਉਹਨਾਂ ਦੇ ਵਿੱਚ ਨਿਹੰਗ ਜਥੇਬੰਦੀਆਂ ਵੀ ਬੜਾ ਵੱਡਾ ਰੋਲ ਰਿਹਾ ਉੱਥੇ।
ਤੁਸੀਂ ਬਾਬਾ ਜੀ ਆਪ ਇੱਕ
ਸਭ ਤੋਂ ਅੱਗੇ ਜਿਹੜੇ ਆ ਉਹ ਨਿਹੰਗ ਸਿੰਘ ਸੀ, ਕਿਉਂਕਿ ਨਿਹੰਗ ਸਿੰਘ ਜਿਹੜੇ ਆ ਉਹ ਵੀ ਕੁਰਬਾਨੀ ਦੇਣ ਨੂੰ ਤਿਆਰ, ਕਿਉਂਕਿ ਉਹ ਸਾਡੇ ਹੀ ਘਰਾਂ ਦੇ ਵਿੱਚੋਂ ਆ। ਭਾਵੇਂ ਉਹ ਸੰਤ ਹੋਵੇ, ਭਾਵੇਂ ਉਹ ਸਿੰਘ ਹੋਣ, ਨਿਹੰਗ ਸਿੰਘ ਹੋਣ, ਉਹ ਸਾਰੇ ਸਾਡੇ ਪਰਿਵਾਰਾਂ ਦੇ ਆ। ਉਹਨਾਂ ਨੂੰ ਸਾਡੇ ਨਾਲ ਦਰਦ ਆ ਤੇ ਉਹ ਦਰਦ ਦਾ ਕਰਕੇ ਹੀ ਸਾਰੇ ਜਿਹੜੇ ਹੁਣ ਇੱਥੇ ਵੀ ਜਿੱਦਣ ਦੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਉਸ ਦਿਨ ਤੋਂ ਹੀ ਸਾਰੀਆਂ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਵੀ ਇੱਥੇ ਆਉਣੀਆਂ ਸ਼ੁਰੂ ਹੋ ਗਈਆਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਜਿਹੜਾ ਸੰਗਤਾਂ ਨੂੰ ਅਸੀਂ ਬੇਨਤੀ ਵੀ ਕਰਦੇ ਹਾਂ ਵੀ ਆਪਾਂ ਇਹ ਜਿਹੜੀ ਲੜਾਈ ਆ ਹੁਣ ਅਖੀਰਲੇ ਡੰਡੇ ਤੇ ਆ। ਜੇ ਆਪਾਂ ਅੱਜ ਹਾਰ ਗਏ ਤੇ ਇਹਦੇ ਜਿਹੜੇ ਅੰਦੋਲਨ ਆ ਤੇ ਇਹੋ ਜਿਹੇ ਜਿਹੜੇ ਆਪਾਂ ਡੱਲੇਵਾਲ ਸਾਹਿਬ ਨੂੰ ਗਵਾ ਲਿਆ ਤੇ ਇਹੋ ਜਿਹੇ ਆਗੂ ਜਿਹੜੇ ਆ ਉਹ ਸਾਨੂੰ ਲੱਭਣੇ ਬੜੇ ਮੁਸ਼ਕਲ ਆ, ਕਿਉਂਕਿ ਉਹਨਾਂ ਦਾ 50-60 ਸਾਲ ਦਾ ਜਿਹੜਾ ਤਜਰਬਾ ਵਾ, ਉਹ ਬਹੁਤ ਸਿਆਣੇ ਤੇ ਸੂਝਵਾਨ ਜਿਹੜੇ ਆਗੂ ਆ। ਇਹੋ ਜਿਹੇ ਆਗੂ ਕੌਮ ਨੂੰ, ਜਿਵੇਂ ਆਪਾਂ ਅੱਗੇ ਭਿੰਡਰਾਂਵਾਲਾ ਗਵਾ ਲਿਆ, ਸੰਤ ਭਿੰਡਰਾਂਵਾਲੇ ਉਹ ਗਵਾ ਲਏ, ਦੀਪ ਸਿੱਧੂ ਗਵਾ ਲਏ, ਅੰਮ੍ਰਿਤਪਾਲ ਵੀ ਜਿਹੜਾ ਉਹਨੂੰ ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ। ਤੇ ਅੱਜ ਵੀ ਅਸੀਂ ਇਹ ਕਿਹੜਾ ਇੱਥੇ ਸਾਡੇ ਕੋਲ ਤੋਪ ਜਾਂ ਬੰਦੂਕਾਂ। ਇਹ ਪਹਿਲੋਂ ਕਹਿੰਦੇ ਸੀ ਵੀ ਤੁਸੀਂ ਟਰੈਕਟਰ ਟਰਾਲੀਆਂ ਛੱਡ ਕੇ ਤੇ ਦਿੱਲੀ ਆ ਜਾਓ, ਗੱਲਬਾਤ ਕਰਾਂਗੇ। ਤੇ ਉਹ ਸ਼ੰਭੂ ਬਾਰਡਰ ਤੇ ਵੇਖ ਲਓ, ਤੁਰ ਕੇ ਵੀ ਹੁਣ ਜਾਣਾ ਦਿੱਲੀ। ਯਾਰ ਸਾਡਾ ਇਹ ਤੇ ਸਰਕਾਰਾਂ ਲਈ ਮੈਂ ਤਾਂ ਕਹਿੰਦਾ ਬਹੁਤ ਹੀ ਐਡੀਆਂ ਬੇਸ਼ਰਮ ਜਿਹੜੀਆਂ ਸਰਕਾਰਾਂ ਵਾਂ, ਕਹਿਣ ਤੋਂ ਕਥਨੀ ਤੋਂ ਬਾਹਰ ਆ। ਯਾਰ ਸਾਡਾ ਦੇਸ਼ ਆ, ਸਾਡੀ ਰਾਜਧਾਨੀ ਆ, ਸਾਡੀਆਂ ਜ਼ਮੀਨਾਂ ਦੇ ਵਿੱਚ ਦਿੱਲੀ ਦੀ ਰਾਜਧਾਨੀ ਬਣੀ ਆ ਤੇ ਅਸੀਂ ਯਾਰ ਉਸੇ ਦੇਸ਼ ਦੇ ਵਾਸੀ ਆ ਤੇ ਅਸੀਂ ਉਹ ਦੇਸ਼ ਦੇ, ਤੁਹਾਨੂੰ ਮੈਂ ਅੱਗੇ ਦੱਸਿਆ ਵੀ ਟੈਕਸ ਦੇ ਵਿੱਚ ਵੱਡਾ ਹਿੱਸਾ ਪਾਉਂਦੇ ਆ ਤੇ ਸਾਡਾ ਇਹ ਦੇਸ਼ ਦੇ ਵਿੱਚ ਹਿੱਸਾ ਵਾ ਤੇ ਉੱਥੇ ਨਹੀਂ ਯਾਰ ਸਾਨੂੰ ਵੜਨ ਦਿੱਤਾ। ਇਹਤੋਂ ਬੇਸ਼ਰਮੀ ਵਾਲੀ ਗੱਲ, ਨਲਾਇਕੀ ਵਾਲੀ ਗੱਲ ਹੋਰ ਕੀ ਹੋ ਸਕਦੀ ਹੈ?
ਇੱਕ ਨਾ ਵੀਡੀਓ ਆਈ ਸੀਗੀ ਪਿਛਲੇ ਸਾਲ, ਮਤਲਬ ਕਿ ਵੀ ਜਦੋਂ ਆਪਣੇ 13 ਫਰਵਰੀ ਨੂੰ ਇੱਥੇ ਕਿਸਾਨ ਆਉਂਦੇ ਨੇ, ਰੁਲਦੂ ਮਾਨਸਾ ਵਾਲੇ ਇੱਕ ਬੁੱਝੜ ਦੀ ਵੀਡੀਓ ਆਈ ਸੀਗੀ ਵੀ ਦੀਪ ਸਿੱਧੂ ਦਾ ਵੀ ਇਸ ਅੰਦੋਲਨ ਦੇ ਵਿੱਚ ਕੀ ਦੇਣ ਰਹੀ ਹੈ। ਸੋ ਉਹਨੇ ਆਖਿਆ ਸੀਗੇ ਵੀ ਇਹ ਤਾਂ ਵੀ ਇੱਕ ਤੀਵੀਂ ਦੇ ਨਾਲ ਵੀ ਜਿਹੜਾ ਵੀ ਉੱਥੇ ਵੀ ਦਾਰੂ ਪੀ ਕੇ ਮਰ ਗਿਆ ਸੀਗਾ ਗੱਡੀ ਦੇ ਵਿੱਚ, ਕਹਿੰਦਾ ਵੀ ਦੀਪ ਸਿੱਧੂ ਆ ਵੀ ਇਹ ਤਾਂ ਇੱਕ ਤੀਵੀਂ ਦੇ ਨਾਲ ਰਹਿੰਦਾ ਰਿਹਾ ਹੈ। ਉਹ ਬੁੱਝੜ ਦਾ ਬਿਆਨ ਆਇਆ ਸੀਗਾ।
ਰੁਲਦੂ ਮਾਨਸਾ ਦਾ। ਸੋ ਅੱਜ ਵੀ ਉਹ ਜਗਜੀਤ ਸਿੰਘ ਡੱਲੇਵਾਲ ਤੇ ਵੀ ਬਹੁਤ ਸਟੈਪ ਚੱਕ ਰਹੇ ਨੇ ਇਹ ਬੰਦੇ, ਬੂਝੜ ਨੇ ਜਿਹੜੇ ਰੁਲਦੂ ਮਾਨਸਾ ਵਾਲੇ ਵਰਗੇ।
ਇਹੋ ਜਿਹੇ ਜਿਹੜੇ ਮੂਰਖ ਲੋਕ ਹੁੰਦੇ ਆ ਨਾ, ਉਹ ਆਪਣੇ ਪਿੰਡਾਂ ਦੇ ਵਿੱਚ ਵੀ, ਆਪਣੇ ਦੇਸ਼ ਦੇ ਵਿੱਚ ਵੀ, ਆਪਣੇ ਇਲਾਕੇ ਦੇ ਵਿੱਚ ਵੀ ਇਹੋ ਜਿਹੇ ਹੁੰਦੇ ਆ ਜਿਹੜੇ ਸਰਕਾਰ ਦੇ ਪਿੱਠੂ ਹੁੰਦੇ ਆ। ਉਹਨਾਂ ਨੂੰ ਕੋਈ ਇਸ ਕਿਸਾਨੀ ਨਾਲ ਜਾਂ ਡੱਲੇਵਾਲ ਸਾਹਿਬ ਨਾਲ ਉਹਨਾਂ ਦੀ ਕੋਈ ਸਾਂਝ ਨਹੀਂ ਗੀ। ਉਹਨਾਂ ਨੇ ਇਹੋ ਜਿਹੇ ਬਿਆਨ ਜਿਹੜੇ ਦੇ ਕੇ ਤੇ ਉਹ ਆਪਦਾ ਆਪ ਹੀ ਤੁਸੀਂ ਹਿਸਾਬ ਲਾ ਲਓ ਵੀ ਜਦੋਂ ਉਹਦੇ ਬਿਆਨ ਦੇ ਉੱਤੇ ਤੇ ਲੋਕ ਉਹਨੂੰ ਕਿਹੋ ਕਿਹੋ ਜਿਹੀਆਂ ਗੱਲਾਂ ਬੋਲਦੇ ਆ। ਪਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਰੁਲਦੂ ਮਾਨਸਾ ਨੂੰ ਵੀ, ਵੀ ਇਹੋ ਜਿਹੇ ਬਿਆਨ ਜਿਹੜੇ ਦੇਣੇ ਆ, ਇਹ ਆਪਣੇ ਵਾਸਤੇ, ਸਿੱਖੀ ਵਾਸਤੇ ਬਹੁਤ ਘਾਤਕ ਆ। ਉਹ ਉੱਥੇ ਵੀ ਇਹਨੇ ਰੌਲਾ ਪਵਾ ਕੇ ਤੇ ਉੱਥੇ ਵੀ ਇਹਨੇ ਬੜਾ ਗਲਤ ਬੋਲਦਾ ਰਿਹਾ। ਪਰ ਇਹ ਜਿਹੜਾ ਇਹ ਗਲਤ ਨਹੀਂ ਬੋਲਣਾ ਚਾਹੀਦਾ।
ਇਹਨਾਂ ਦੀਆਂ ਸਟੇਜਾਂ ਦੇ ਉੱਪਰੋਂ ਨਾਅਰੇ ਲੱਗਦੇ ਰਹੇ ਨੇ, ਦੀਪ ਸਿੱਧੂ, ਲੱਖਾ ਸਿਧਾਣਾ, ਏਜੰਸੀਆਂ ਦੇ ਯਾਰ ਮੁਰਦਾਬਾਦ। ਜਿਹੜਾ ਬੰਦਾ ਆਪਦਾ ਸਾਰਾ ਸਿਸਟਮ ਛੱਡ ਕੇ ਕਹਿੰਦਾ ਵੀ ਮੈਂ 15 ਵਾਰੀ ਕਹਿੰਦਾ ਮੈਂ ਹੱਥ ਧੋਂਦਾ ਹੁੰਦਾ ਸੀਗਾ, ਉਹ ਥੱਲੇ ਆ ਕੇ ਸਾਡੇ ਨਾਲ ਰੋਟੀ ਲੰਗਰ ਛਕੀ ਜਾਂਦਾ। ਸੋ ਉਹ ਬੰਦੇ ਗੱਦਾਰ ਹੋ ਸਕਦੇ ਨੇ? ਉਹਨੂੰ ਹੀ ਕਿਉਂ ਆਖਿਆ ਗਿਆ ਵੀ ਇਹ ਗੱਦਾਰ ਹੈ?
ਬਿਲਕੁਲ ਜੀ, ਇਹ ਗੱਦਾਰ ਦਾ ਜਿਹੜਾ
ਉਹ ਦੇਖੀ ਉਂਗਲਾਂ ਤੇ ਨਹੀਂ ਹੁੰਦੀਆਂ।
ਜੇ ਜਿਹੋ ਜਿਹੀ ਸਾਡੇ ਅੰਦਰ ਭਾਵਨਾ, ਮੰਨ ਲਓ ਜੇ ਮੇਰੇ ਅੰਦਰ ਭਾਵਨਾ ਮਾੜੀ ਆ, ਮੇਰੀ ਗਲਤ ਨੀਤੀ ਹੈ,
ਨਹੀਂ, ਵਧੀਆ ਵਧੀਆ ਚੱਲ ਰਿਹਾ। ਬਹਿ ਜਾ।
ਆ ਜਾ ਬੈਠ।
ਗਲਤ ਸੋਚਣੀ ਆ, ਤੇ ਮੈਨੂੰ ਉਹੋ ਜਿਹੀ ਤੁਸੀਂ ਵੀ ਉਹੋ ਜਿਹੇ ਲੱਗੋਗੇ। ਜੇ ਮੇਰੀ ਸੋਚ ਚੰਗੀ ਹੋਊਗੀ ਤੇ ਫਿਰ ਮੈਂ ਆਪ ਵੀ ਚੰਗੀ ਸੋਚ ਰੱਖੂੰਗਾ ਤੇ ਤੁਹਾਡੇ ਬਾਰੇ ਵੀ ਚੰਗੀ ਸੋਚ ਰੱਖੂੰਗਾ। ਇਸ ਕਰਕੇ ਇਹਨਾਂ ਲੀਡਰਾਂ ਨੂੰ ਇਹੋ ਜਿਹੇ ਜਿਹੜੇ ਬਿਆਨ ਦੇਣੇ ਆ, ਇਹ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨੀ ਤੇ ਜਿਹੜੇ ਸਾਡੇ ਸਿੱਖੀ ਕੌਮ ਵਾਸਤੇ ਇਹ ਬੜੇ ਘਾਤਕ ਆ।
ਬਿਲਕੁਲ ਜੀ,
ਇਹਨਾਂ ਨੂੰ ਆਪਦੇ ਆਪ ਇਹ ਸਿਆਣੇ ਬਣਦੇ ਆ, ਪਰ ਇਹੋ ਜਿਹੇ ਬਿਆਨ ਜਿਹੜੇ ਆ ਉਹ ਇਹਨਾਂ ਨੂੰ ਨਹੀਂ ਦੇਣੇ ਚਾਹੀਦੇ।
ਬਿਲਕੁਲ ਜੀ, ਬਿਲਕੁਲ। ਬਾਬਾ ਜੀ, ਇੱਕ ਕਹਿੰਦੇ ਆ ਵੀ ਘਰਾਂ ਦੇ ਵਿੱਚ ਜਿਵੇਂ ਆਪਾਂ ਵਿਆਹ ਹੀ ਕਰਨਾ ਹੋਵੇ ਨਾ, ਤੇ ਪਰਿਵਾਰ ਨੂੰ ਬੜੀ ਮੁਸ਼ਕਲ ਹੁੰਦੀ ਆ, ਤੇ ਕਿਵੇਂ ਲੰਗਰਾਂ ਦਾ ਸਹਿਯੋਗ ਚੱਲ ਰਿਹਾ ਜੀ, ਕਿਵੇਂ ਸਭ ਦਾ?
ਮੈਂ ਤੁਹਾਨੂੰ ਦੱਸਾਂ ਵੀ ਇਹ ਅੱਗੇ ਵੀ ਮੈਂ ਇਹਨਾਂ ਨੂੰ ਬੱਚਿਆਂ ਨੂੰ ਦੱਸ ਕੇ ਹਟਿਆ ਵੀ ਜਿਹੜਾ ਇਹ ਲੰਗਰ ਦੀ ਪ੍ਰਥਾ ਵਾ ਨਾ, ਇਹ ਗੁਰੂ ਨਾਨਕ ਸਾਹਿਬ ਨੇ ਇਹ ਸਾਨੂੰ ਇੱਕ ਬੜੀ ਵੱਡੀ ਜਿਹੜੀ ਦਾਤ ਜਿਹੜੀ ਬਖਸ਼ੀ ਆ ਗੁਰੂ ਕੇ ਲੰਗਰ ਦੀ। ਉਹਨਾਂ ਨੇ ਆਪ ਦੇ ਹੱਥੀਂ ਸੇਵਾ ਕਰਕੇ, ਹੱਥੀਂ ਹਲ ਚਲਾ ਕੇ, ਇਹ ਨਹੀਂ ਸਾਡੇ ਗੁਰੂਆਂ ਦੀ ਇਹ ਵਿਲੱਖਣਤਾ ਵਾ ਵੀ ਉਹਨਾਂ ਨੇ ਜੋ ਕਿਹਾ, ਜੇ ਉਹਨਾਂ ਕਿਹਾ ਵੀ ਸਿੱਖ ਜਿਹੜਾ ਸੀਸ ਤਲੀ 'ਤੇ ਧਰ ਕੇ ਲੜ ਸਕਦਾ, ਤੇ ਉਹਨਾਂ ਨੇ ਬਾਬੇ ਦੀਪ ਸਿੰਘ ਨੇ ਉਹ ਪੂਰਾ ਕਰਕੇ ਵਿਖਾਇਆ।
ਬਿਲਕੁਲ। ਬਿਲਕੁਲ
ਜੇ ਤੱਤੀ ਲੋਅ ਦੀ ਗੱਲ ਕੀਤੀ ਤੇ ਗੁਰੂ ਅਰਜਨ ਦੇਵ ਜੀ ਨੇ ਇਸ ਤੱਤੀ ਲੋਅ 'ਤੇ ਬਹਿ ਕੇ ਤੇ ਉਹ ਲੋਕਾਂ ਦੇ ਸਾਹਮਣੇ ਜਿਹੜਾ ਉਹ ਆਪਦੀ ਮਿਸਾਲ ਜਿਹੜੀ ਪੇਸ਼ ਕੀਤੀ ਤੇ ਸਿੱਖੀ ਨੂੰ ਜਿਹੜੀਆਂ ਜੜ੍ਹਾਂ ਵਾ ਉਹ ਮਜ਼ਬੂਤ ਕੀਤੀਆਂ।
ਬਿਲਕੁਲ।
ਤੇ ਅਸੀਂ ਉਹਨਾਂ ਦੀਆਂ ਲੀਹਾਂ 'ਤੇ ਚੱਲ ਕੇ ਤੇ ਜਦੋਂ ਗੁਰੂ ਅਮਰਦਾਸ ਸਾਹਿਬ ਜੀ ਨੇ ਇਹ ਲੰਗਰ ਦੀ ਪ੍ਰਥਾ ਚਲਾਈ, ਉਹ ਜਦੋਂ ਸ਼ਾਮ ਨੂੰ ਸ਼ਾਮ ਪੈ ਜਾਂਦੀ ਸੀ, ਜਿੰਨਾ ਰਾਸ਼ਨ ਵੱਧਦਾ ਸੀ ਤੇ ਉਹ ਦਰਿਆ ਦੇ ਵਿੱਚ ਉਹਨੂੰ ਭੇਟ ਕਰ ਦਿੰਦੇ ਸੀ ਤੇ ਦਿਨੇ ਭਾਂਡੇ ਮਾਂਜ ਕੇ ਤੇ ਉਹ ਪਰਮੇਸ਼ਰ ਦਾ ਨਾਮ ਲੈ ਕੇ ਭਾਂਡੇ ਸਿੱਧੇ ਕਰਦੇ ਰਸਨਾ। ਤੇ ਇਹ ਅੱਜ ਵੀ ਉਹ ਪ੍ਰਥਾ ਚੱਲੀ ਆਉਂਦੀ ਆ। ਸਾਨੂੰ ਵੀ ਦਿਲਬਾਗ ਸਿੰਘ ਕੋਈ ਪ੍ਰਧਾਨ ਜੀ ਵੀ ਅੱਗੇ ਗੱਲ ਕਰਦੇ, ਮੈਂ ਸਾਨੂੰ ਨਹੀਂ ਇਹ ਪਤਾ ਵੀ ਉਹ ਦਾਤੇ ਨੇ ਕੀ ਖੇਡ ਰਚਾਈ ਹੈ।
ਬਿਲਕੁਲ ਜੀ।
ਇਹ ਜਿਸ ਅਸੀਂ ਸਾਰਾ ਸਮਾਂ ਤਕਰੀਬਨ ਤੁਹਾਨੂੰ ਪਤਾ ਹੀ ਹੈ ਵੀ ਆਪਾਂ 11-12 ਮਹੀਨੇ ਜਿਹੜੇ ਆ ਉਹ ਸਾਰਾ ਅੰਦੋਲਨ ਜਿਹੜਾ ਪਿੰਡੇ ਤੇ ਹੰਢਾਇਆ, ਦਿੱਲੀ ਵੀ ਹੰਢਾਇਆ ਸੀ, ਪਰ ਉਹ ਵੀ ਸਮਾਂ ਸਾਡੇ ਤੇ ਰਿਹਾ।
ਬਿਲਕੁਲ ਜੀ, ਬਿਲਕੁਲ।
ਅਸੀਂ ਦੁੱਧ ਮੁੱਲ ਲੈ ਕੇ ਜਿਹੜਾ ਉਹ ਆਪਦਾ ਚਲਾਉਂਦੇ ਰਹੇ ਹਾਂ।
ਚਲਾਉਂਦੇ ਰਹੇ ਆ।
ਤੇ ਪ੍ਰਸ਼ਾਦਾ ਜਿਹੜਾ ਪੱਕਾ ਪਿੰਡਾਂ ਤੋਂ ਆਉਂਦਾ ਸੀ, ਸੰਗਤ ਤੇਈਪੁਰ ਤੋਂ ਜਾਂ ਇਹ ਲਾਗਲੇ ਪਿੰਡ ਦਾਤੇ ਕੇ, ਇਹ ਇੱਥੋਂ ਅਸੀਂ ਉਗਰਾਹੀ ਕਰਕੇ ਦੁੱਧ ਦੀ ਤੇ ਉਹ ਉਸ ਨਾਲ ਟਾਈਮ ਪਾਸ ਕਰਦੇ ਹਾਂ। ਪਰ ਇਹ ਜਿਸ ਦਿਨ ਤੋਂ ਇਹ ਡੱਲੇਵਾਲ ਸਾਹਿਬ ਨੇ ਮਰਨ ਵਰਤ ਦਾ ਜਿਹੜਾ ਰੱਖਿਆ ਮਰਨ ਵਰਤ, ਇਹ ਉਸ ਦਿਨ ਤੋਂ ਗੁਰੂ ਕੇ ਲੰਗਰ ਜਿਹੜੇ ਆ ਉਹ ਸਾਨੂੰ ਤੇ ਪਤਾ ਨਹੀਂ ਰਸਨਾ ਕਿੱਥੋਂ ਤੁਰੀਆਂ ਆਉਂਦੀਆਂ, ਕੌਣ ਪਕਾਈ ਜਾਂਦਾ।
ਬਿਲਕੁਲ।
ਉਹ ਤੁਹਾਡੇ ਸਾਹਮਣੇ ਆਪਾਂ ਬੰਦੇ ਵੀ ਓਨੇ ਕੁ ਆ, ਵਰਤਾਵੇ ਵੀ ਨਹੀਂ ਲੱਭਦੇ।
ਬਿਲਕੁਲ ਜੀ, ਬਿਲਕੁਲ।
ਤੇ ਆਹ ਭਾਂਡੇ ਸਾਰੇ ਭਰੇ ਹੀ ਰਹਿੰਦੇ ਦੁੱਧ ਦੇ। ਇੱਧਰ ਆਹ ਟਰਾਲੀਆਂ ਨੂੰ ਝਾਤੀ ਮਾਰ ਲਓ ਤੇ ਕੋਈ ਰਾਸ਼ਨ ਦੀ ਕੋਈ ਉਹਦੀ ਸਾਰੀ ਗੁਰੂ ਨਾਨਕ ਸਾਹਿਬ ਦੀ ਜਿਹੜੀ ਆ, ਇਹ ਸਾਡੇ ਗੁਰੂਆਂ ਦੀ ਕਮਾਈ ਹੈ।
ਬਿਲਕੁਲ ਜੀ। ਵਾਹ।
ਗੁਰੂ ਅਮਰਦਾਸ ਜੀ ਜਿਨ੍ਹਾਂ ਨੇ 12 ਸਾਲ ਗਾਗਰ ਦੀ ਸੇਵਾ ਕਰਕੇ ਉਹਨਾਂ ਨੇ ਸੇਵ ਕਮਾਈ, ਇਹ ਅੱਜ ਉਹਨਾਂ ਦੀ ਮਿਹਰ ਦਾ ਸਦਕਾ ਹੀ ਜਿਹੜਾ ਸਾਰਾ ਇਹ ਸਿਸਟਮ ਚੱਲ ਰਿਹਾ। ਬੰਦੇ ਦੇ ਕੋਈ ਸਾਨੂੰ ਹੁਣ ਆਪ ਪਤਾ ਨਹੀਂ ਲੱਗਦਾ
ਜੀ।
ਵੀ ਇਹ ਕੀ ਖੇਡ ਚੱਲ ਰਹੀ ਹੈ।
ਬਿਲਕੁਲ ਜੀ, ਬਿਲਕੁਲ।
ਪਕਾਉਣ ਵਾਲਾ ਪਕਾਈ ਜਾਂਦਾ, ਖਾਣ ਵਾਲਾ ਖਾਈ ਜਾਂਦਾ।
ਬਿਲਕੁਲ ਜੀ।
ਇੱਥੇ ਕੋਈ ਪਤਾ ਨਹੀਂ ਲੱਗਦਾ ਵੀ ਦੁਨੀਆ ਦੀ ਕੋਈ ਚੀਜ਼ ਮੈਨੂੰ ਜਾਪਦਾ ਰਹਿ ਵੀ ਨਹੀਂ ਜਾਣੀ ਵੀ ਜਿਹੜੀ ਸਾਨੂੰ ਨਾ ਮਿਲੂਗੀ।
ਬਿਲਕੁਲ ਜੀ, ਸਹੀ ਗੱਲ ਹੈ। ਜਿਵੇਂ ਆਂਦੇ ਵੀ ਦਾਤਾ,
ਇੱਥੇ ਨਾ ਤੇ ਦਾਨੀਆਂ ਦਾ ਪਤਾ ਲੱਗਦਾ, ਨਾ ਛਕਣ ਛਕਾਉਣ ਵਾਲਿਆਂ ਦਾ ਪਤਾ ਲੱਗਦਾ।
ਬਿਲਕੁਲ ਜੀ, ਜਿਵੇਂ ਆਪਾਂ ਕਹਿੰਦੇ ਆ ਵਾਹਿਗੁਰੂ ਜਿਵੇਂ ਖੇਡਾਂ ਰਚਾਈਆਂ ਸਾਰੀਆਂ, ਉਹ ਹਿਸਾਬ ਬਾਬਾ ਜੀ ਨੇ ਤੁਹਾਨੂੰ ਪੂਰੀ ਦੱਸੀ ਹੈ ਵੀ ਲੰਗਰ ਦੀ ਮਰਿਆਦਾ ਕਿਸ ਤਰ੍ਹਾਂ ਚੱਲਦੇ ਆ ਜੀ।
ਇਹ ਉਸ ਦਾਤੇ ਦੀਆਂ ਖੇਡਾਂ,
ਦਾਤੇ ਦੀਆਂ ਖੇਡਾਂ ਵੀ ਕੋਈ ਸਮਾਨ ਤੇ ਵੀ ਮੁੱਲ ਲੈ ਕੇ ਵੀ ਸਾਰਦੇ ਰਹੇ ਆ, ਤੇ ਅੱਜ ਕਿਰਪਾ ਹੀ ਬਾਈ ਜੀ।
ਇੱਥੇ ਹੁਣ ਤੁਸੀਂ ਵੇਖ ਲਓ, ਉਧਰ ਸਬਜ਼ੀ ਦੇ ਦੜੇ ਲੱਗੇ ਆ, ਇੱਧਰ ਗੰਢਿਆਂ ਦੇ ਦੜੇ ਲੱਗੇ ਪਏ ਆ।
ਬਿਲਕੁਲ।
ਨਾ ਕੋਈ ਖੰਡ ਦਾ ਪਤਾ ਲੱਗਦਾ ਇੱਥੇ, ਨਾ ਕੋਈ ਖਾਣ ਵਾਲੀ ਚੀਜ਼ ਦਾ ਪਤਾ ਲੱਗਦਾ।
ਵਾਹ ਜੀ ਵਾਹ।
ਬਿਸਤਰੇ ਤੁਰੇ ਆਉਂਦੇ ਆ, ਪਤਾ ਨਹੀਂ ਇਹ ਪਰਮੇਸ਼ਰ ਕਿੱਥੋਂ ਘੱਲੀ ਆਉਂਦਾ।
ਬਾਬੇ ਨਾਨਕ ਦੇ ਲੰਗਰ ਜਿਵੇਂ ਕਹਿੰਦੇ ਵੀ ਅੱਜ ਵੀ ਬਰਕਤ ਹੈਗੀ ਹੈ।
ਉਹ ਇਹ ਉਹਦੀ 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 ਕਿਰਪਾ ਜਿਹੜੀ ਉਹਨਾਂ ਨੇ ਇਸ ਚੀਜ਼ 'ਤੇ ਮੋਹਰ ਲਾਈ ਹੈ, ਸਾਨੂੰ ਜਿਹੜੀ ਲੰਗਰ ਦੀ ਬੜੀ ਵੱਡੀ ਦਾਤ ਬਖਸ਼ੀ ਹੈ।
ਵਾਹ ਜੀ ਵਾਹ।
ਕਿਉਂਕਿ ਹੋਰ ਆਪਾਂ ਜਿੰਨੀਆਂ ਮਰਜ਼ੀ ਚੀਜ਼ਾਂ ਖਾਈਏ, ਪਰ ਪੂਰੀ ਸਾਡੀ ਆ ਕੇ ਇਸ ਲੰਗਰ ਦੇ ਪ੍ਰਸ਼ਾਦੇ ਦੇ ਰੋਟੀ ਤੇ ਪੈਂਦੀ ਹੈ।
ਬਿਲਕੁਲ ਜੀ, ਬਿਲਕੁਲ, ਬੜੀ ਵਧੀਆ ਗੱਲ ਦੱਸੀ ਜੀ। ਇਹ ਹਨ ਬਾਬਾ ਪ੍ਰਗਟ ਸਿੰਘ ਜੀ ਪ੍ਰਿੰਗੜੀ ਵਾਲੇ, ਜਿਨ੍ਹਾਂ ਦਾ ਬਹੁਤ ਵੱਡਾ ਪਹਿਲੋਂ ਵੀ ਜਦੋਂ 1 ਸਾਲ 15 ਦਿਨ ਅੰਦੋਲਨ ਚੱਲਿਆ, ਉਦੋਂ ਵੀ ਇਹਨਾਂ ਦਾ ਲੰਗਰ ਦਾ ਬਹੁਤ ਵੱਡਾ ਮੋਰਚਾ ਸੰਭਾਲਿਆ ਸੀ। ਪੂਰੇ ਮਾਣ ਸਨਮਾਨ ਕੀਤੇ ਗਏ ਸੀ ਇਹਨਾਂ ਦੇ, ਕਿਉਂਕਿ ਲੰਗਰ ਦੀ ਲਗਾਤਾਰ ਸੇਵਾ ਨਿਭਾਈ ਸੀ ਬਿਨਾਂ ਛੁੱਟੀ ਕੀਤੇ ਤੋਂ। ਤੇ ਅੱਜ ਵੀ ਬਾਈ ਜੀ ਜਦੋਂ ਦਾ ਮੋਰਚਾ ਚੱਲ ਰਿਹਾ ਹੈ ਨਾ, ਇਹੋ ਹੀ ਇੱਕ ਤਾਂ ਜ਼ਿਲ੍ਹਾ ਪ੍ਰਧਾਨ ਵੀ ਨੇ ਇਹ ਸਾਡੇ ਤਰਨਤਾਰਨ ਤੇ, ਪਰ ਇਹਨਾਂ ਦੇ ਵਿੱਚ ਬਾਈ ਜੀ ਉਹ ਨਹੀਂ ਗੱਲ ਵੀ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਤਾਂ ਮੈਂ ਬੌਸ ਬਣ ਗਿਆ, ਪਰ ਇਹਨਾਂ ਸੇਵਾਦਾਰ ਹੋ ਕੇ ਸੇਵਾ ਕੀਤੀ ਹੈ ਜੀ। ਨਿਮਾਣੇ ਜਿਵੇਂ ਕਹਿੰਦੇ ਨਾ, ਆਪਣੇ ਆਪ ਨੂੰ ਨਿਮਾਣਾ ਸਮਝ ਕੇ ਅੱਜ ਵੀ ਬਾਈ ਜੀ ਕਿਰਪਾ ਹੈ ਮਾਲਕ ਵਾਹਿਗੁਰੂ ਸੱਚੇ ਪਾਤਸ਼ਾਹ ਦੀ, ਪਰਿਵਾਰ ਵੱਲੋਂ ਵੀ ਚੜ੍ਹਦੀ ਕਲਾ ਵੀ ਇਹ ਨਹੀਂ ਗੱਲ ਵੀ ਸੋਹਣੀ ਜ਼ਮੀਨ ਜਾਇਦਾਦ ਆ, ਸਾਰਾ ਕੁਝ ਚੜ੍ਹਦੀ ਕਲਾ ਵਾ, ਪਰ ਵੇਖ ਲਓ ਲੰਗਰਾਂ ਦੀ ਸੇਵਾ ਕਰਨਾ, 25-30 ਕਿੱਲੇ ਜ਼ਮੀਨ ਵੀ ਹੈਗੀ ਆ, ਚਲੋ ਆਪੋ ਆਪਣਾ ਵਧੀਆ ਚੱਲੀ ਜਾਂਦਾ ਜੁਗਾੜ ਤੇ ਸੋਹਣਾ ਚਲੋ ਆਪਣਾ ਕਰ ਰਹੇ ਆ। ਅੱਜ ਵੀ ਮੋਰਚੇ ਦੇ ਵਿੱਚ ਸੇਵਾ ਨਿਭਾ ਰਿਹਾ ਜੀ, ਬੜੀ ਤਕੜੀ ਗੱਲ ਹੁੰਦੀ ਹੈ ਜੀ। ਤੇ ਵੀਡੀਓ ਸ਼ੇਅਰ ਕਰੋ। ਅਸੀਂ ਤਾਂ
ਵਾਹਿਗੁਰੂ ਜੀ ਕਾ ਖਾਲਸਾ।
ਆ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵੇਖਿਓ।